ਪੰਜ ਜਣੇ ਸੀ, ਬ੍ਰਦਰ ਸੀ ਨਾਲ।
ਅੱਛਾ, ਕੀ ਨਾਂ ਸੀ ਉਹਨਾਂ ਦਾ?
ਬ੍ਰਦਰ ਬਲਵਿੰਦਰ ਸਿੰਘ ਸੀਗਾ।
ਉਮਰ ਕਿੰਨੀ ਕੁ ਹੋਈ?
ਉਮਰ ਇਹਨਾਂ ਦੀ 28 29 ਸਾਲ ਹੋ ਗਈ।
ਕਿਹੜੇ ਜ਼ਿਲ੍ਹੇ ਦੇ ਰਹਿਣ ਵਾਲੇ ਆ?
ਇਹ ਫਿਰੋਜ਼ਪੁਰ ਦੇ।
ਪਿੰਡ ਕਿਹੜਾ ਉਹਨਾਂ ਦਾ?
ਗੁੱਦਰ ਡੰਡੀ।
ਅੱਛਾ, ਤੇ ਦੂਸਰੇ?
ਦੂਸਰਾ ਕਰਮਜੀਤ ਮੁੰਡਾ ਸੀਗਾ, ਉਹ ਵੀ ਗੁੱਦਰ ਡੰਡੀ ਦਾ ਹੀ ਹੈ।
ਠੀਕ ਹੈ।
ਜਿਨ੍ਹਾਂ ਦੀ ਡੈਥ ਹੋ ਗਈ ਹੈ।
ਠੀਕ ਹੈ।
ਤੇ ਗੁਰਦੇਵ, ਇਹ ਵੀ ਗੁੱਦਰ ਡੰਡੀ ਦਾ, ਇਹ ਵੀ ਡੈਥ ਹੋ ਗਈ ਸੀ।
ਅੱਛਾ ਜੀ।
ਇੱਕ ਰੋਬਨਪ੍ਰੀਤ ਮੁੰਡਾ ਹੈਗਾ ਮੱਤੜ ਤਾੜ ਦਾ, ਇਹਦੀ ਵੀ ਮੌਕੇ ਤੇ ਡੈਥ ਹੋ ਗਈ। ਇੱਕ ਰਾਜਵੀਰ ਸੀਗਾ ਫਿਰੋਜ਼ਪੁਰ ਤੋਂ, ਉਹਨਾਂ ਦੀ ਵੀ ਡੈਥ ਹੋ ਗਈ ਸੀ।
ਹੋਰ ਕਿੰਨੇ? ਕੀ ਨਾਂ ਕੀ ਵੀਰ ਜੀ ਆਪਣਾ?
ਆਪਣਾ ਦਾ ਨਾਮ ਦਿਲਬਾਗ ਸਿੰਘ।
ਤੇ ਜਿਹੜੇ ਆ ਰਾਤ ਐਕਸੀਡੈਂਟ ਹੋਇਆ ਹਰੀਕੇ, ਕਿੰਨੇ ਜਾਣੇ ਇਹਦਾ?
ਹਾਂਜੀ। ਇਹ ਪੰਜ ਜਣੇ ਸੀ, ਬ੍ਰਦਰ ਸੀ ਨਾਲ।
ਅੱਛਾ, ਕੀ ਨਾਂ ਸੀ ਉਹਨਾਂ ਦਾ?
ਬ੍ਰਦਰ ਬਲਵਿੰਦਰ ਸਿੰਘ ਸੀਗਾ।
ਉਮਰ ਕਿੰਨੀ ਕੁ ਹੋਈ?
ਉਮਰ ਇਹਨਾਂ ਦੀ 28 29 ਸਾਲ ਹੋ ਗਈ।
ਕਿਹੜੇ ਜ਼ਿਲ੍ਹੇ ਦੇ ਰਹਿਣ ਵਾਲੇ ਆ?
ਇਹ ਫਿਰੋਜ਼ਪੁਰ ਦੇ।
ਪਿੰਡ ਕਿਹੜਾ ਉਹਨਾਂ ਦਾ?
ਗੁੱਦਰ ਡੰਡੀ।
ਅੱਛਾ, ਤੇ ਦੂਸਰੇ?
ਦੂਸਰਾ ਕਰਮਜੀਤ ਮੁੰਡਾ ਸੀਗਾ, ਉਹ ਵੀ ਗੁੱਦਰ ਡੰਡੀ ਦਾ ਹੀ ਹੈ।
ਠੀਕ ਹੈ।
ਜਿਨ੍ਹਾਂ ਦੀ ਡੈਥ ਹੋ ਗਈ ਹੈ।
ਠੀਕ ਹੈ।
ਤੇ ਗੁਰਦੇਵ, ਇਹ ਵੀ ਗੁੱਦਰ ਡੰਡੀ ਦਾ, ਇਹ ਵੀ ਡੈਥ ਹੋ ਗਈ ਸੀ।
ਅੱਛਾ ਜੀ।
ਇੱਕ ਰੋਬਨਪ੍ਰੀਤ ਮੁੰਡਾ ਹੈਗਾ ਮੱਤੜ ਤਾੜ ਦਾ, ਇਹਦੀ ਵੀ ਮੌਕੇ ਤੇ ਡੈਥ ਹੋ ਗਈ। ਇੱਕ ਰਾਜਵੀਰ ਸੀਗਾ ਫਿਰੋਜ਼ਪੁਰ ਤੋਂ, ਉਹਨਾਂ ਦੀ ਵੀ ਡੈਥ ਹੋ ਗਈ ਸੀ।
ਹੋਰ ਕਿੰਨੇ? ਅੱਛਾ, ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਇਹ ਚਾਰ ਜਣੇ ਦੇ।
ਚੌਹਾਂ ਜਣਿਆਂ ਦੀ ਹੋਈ ਹੈ।
ਹਾਂਜੀ।
ਤੇ ਕਿੰਨਾ ਕੁ ਜਾਂ ਹੁਣ ਕੀ ਮੰਗ ਕਰੋਗੇ ਤੁਸੀਂ?
ਕੋਈ ਨਹੀਂ, ਅਸੀਂ ਤਾਂ ਕਹਿੰਦੇ ਜਿਹੜੀ ਕਾਰਵਾਈ ਹੁੰਦੀ ਉਹ ਕਰਕੇ ਤੇ ਸਾਨੂੰ ਲਾਸ਼ਾਂ ਦਿੱਤੀਆਂ ਜਾਣ, ਅਸੀਂ ਅੰਤਿਮ ਸੰਸਕਾਰ ਕਰ ਲਈਏ।
ਅੱਛਾ, ਡੈਡ ਬੋਡੀਆਂ ਹਸਪਤਾਲ ਆਉਣਾ।
ਹਾਂਜੀ।
ਠੀਕ ਹੈ। ਇਹ ਕਿੱਧਰ ਨੂੰ ਜਾ ਰਹੇ ਸੀ?
ਇਹ ਵਾਪਸ ਫਿਰੋਜ਼ਪੁਰ ਨੂੰ ਜਾ ਰਹੇ ਸੀ।
ਅੱਛਾ, ਅੰਮ੍ਰਿਤਸਰ ਤੋਂ ਆ ਰਹੇ ਸੀ ਤੇ ਫਿਰੋਜ਼ਪੁਰ ਨੂੰ ਜਾ ਰਹੇ ਨਾ?
ਅੰਮ੍ਰਿਤਸਰ ਤੋਂ ਆ ਰਹੇ। ਹਾਂਜੀ, ਫਿਰੋਜ਼ਪੁਰ ਨੂੰ ਜਾ ਰਹੇ।
ਤੇ ਕਿਹੜੀ ਵਿੱਚ ਵੱਜੀ ਹੈ, ਕਿਹੜੀ ਗੱਡੀ 'ਚ?
ਇਹ ਪਹਿਲਾਂ ਕੈਂਟਰ 'ਚ ਕੋਈ ਟਰਾਲਾ ਵੱਜਾ ਸੀ, ਖਰਾਬ ਕੈਂਟਰ 'ਚ।
ਹੂੰ।
ਇਹ ਟਰਾਲੇ ਦੇ ਮਗਰੋਂ ਟਕਰਾਈ ਹੈ।
ਅੱਛਾ।
ਹਾਂਜੀ ਸਰ, ਜਿਹੜਾ ਧੁੰਦ ਪੈਣ ਕਰਕੇ ਐਕਸੀਡੈਂਟ ਹੋਇਆ, ਇਹ ਕਿੰਨੇ ਜਣੇ ਦੀ ਡੈਥ ਹੋਈ ਹੈ ਤੇ ਕੀ ਮਸਲਾ ਸਾਰਾ?
ਇੱਕ ਕੈਂਟਰ ਪੁਲ ਚੜ੍ਹ ਕੇ ਖਰਾਬ ਹੋ ਗਿਆ ਸੀਗਾ, ਉਹਦੇ ਵਿੱਚ ਮਗਰੋਂ ਇੱਕ ਵੱਡਾ ਟਰਾਲਾ ਬਜਰੀ ਦਾ ਲੱਦਿਆ, ਉਹਦੇ ਵਿੱਚ ਵੱਜ ਗਿਆ।
ਜੀ।
ਉਸ ਤੋਂ ਬਾਅਦ 12:15 ਵਜੇ ਰਾਤ ਗੁਰੂ ਸਾਹਿਬ ਇਲਾਕੇ ਦੇ ਮੁੰਡੇ ਸੀ ਪੰਜ, ਸਵਿਫਟ ਕਾਰ ਤੇ ਸਵਾਰ ਹੋ ਕੇ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਰਿਹਾ ਸੀ। ਜ਼ਿਆਦਾ ਧੁੰਦ ਹੋਣ ਕਰਕੇ ਉਹ ਜਿਹੜੀ ਕਾਰ ਉਹ ਟਰਾਲੇ ਦੇ ਵਿੱਚ ਵੱਜ ਗਈ। ਉਹਦੇ ਟਰਾਲੇ ਦੇ ਵੱਜਣ ਕਰਕੇ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ ਬੰਦੇ ਸਾਰੇ, ਜਿਨ੍ਹਾਂ ਵਿੱਚੋਂ ਹਸਪਤਾਲ ਜਾ ਕੇ ਚੌਂ ਦੀ ਮੌਤ ਹੋ ਗਈ ਆ ਤੇ ਇੱਕ ਬੰਦਾ ਜਿਹੜਾ ਉਹ ਹਸਪਤਾਲ 'ਚ ਦਾਖਲ ਹੈ।
ਸਰ, ਕਿੰਨੀ ਕੁ ਉਮਰ ਹੈ ਬੱਚੇ ਨੂੰ?
ਤਕਰੀਬਨ ਸਾਰਿਆਂ ਦੀ 22 23 ਸਾਲ, 20 ਸਾਲ ਦੇ ਲਾਗੇ ਬੰਨੇ ਉਮਰ ਹੈ ਜੀ। ਸਾਰੇ ਮੁੰਡੇ ਨੌਜਵਾਨ ਸੀਗੇ।
ਕੀ ਕੀ ਸਰ ਨਾਂ ਉਹਨਾਂ ਦਾ?
ਇੱਕ ਦਾ ਕਰਨਜੀਤ ਸਿੰਘ ਹੈ ਜੀ, ਇੱਕ ਦਾ ਗੁਰਦੇਵ ਸਿੰਘ ਆ, ਇੱਕ ਰੋਗਨਪ੍ਰੀਤ ਸਿੰਘ, ਇੱਕ ਰਾਜਵੀਰ ਤੇ ਇੱਕ ਬਲਵਿੰਦਰ ਸਿੰਘ। ਇਹ ਸਾਰੇ ਗੁਰੂ ਸਾਹਿਬ ਏਰੀਏ ਦੇ ਬੰਦੇ ਆ।
ਹਾਂਜੀ।
ਤੇ ਉਹਨਾਂ ਦੇ ਪਰਿਵਾਰ ਸਾਰੇ ਆਏ ਆ ਸਾਡੇ ਕੋਲ, ਅਸੀਂ ਵੀ ਮੌਕੇ ਤੇ ਜਾ ਆਏ ਆ। ਜਿੱਦਾਂ ਦਾ ਉਹ ਬਿਆਨ ਲਿਖਾਉਣਗੇ, ਉਦਾਂ ਦੀ ਕਾਰਵਾਈ ਹੈ।
ਸਰ, ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਹੁਣ ਪਰਿਵਾਰ ਸਾਰੇ ਆਏ ਆ, ਉਹਨਾਂ ਦੇ ਬਿਆਨ ਲਿਖ ਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਅਸਲ ਦੇ ਵਿੱਚ ਕਾਰਨ ਕੀ ਹੈ ਸਰ ਐਕਸੀਡੈਂਟ ਹੋਣ ਦਾ?
ਅਸਲ ਦੇ ਵਿੱਚ ਕਾਰਨ ਹੈ ਵੀ ਉਹ ਗੱਡੀ ਜਿਹੜੀ ਐਕਸੀਡੈਂਟ ਹੋਈ ਖਲੋਤੀ ਸੀਗੀ ਤੇ ਦਰਿਆ ਦੇ ਇਹ ਕਾਰ ਤੇ 12, 12:15 ਵਜੇ ਆਏ, ਉਦੋਂ ਧੁੰਦ ਬਹੁਤ ਜ਼ਿਆਦਾ ਸੀ, ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਗੱਡੀ ਅੱਗੇ ਐਕਸੀਡੈਂਟ ਹੋਈ ਖਲੋਤੀ ਹੈ। ਧੁੰਦ ਦਾ ਕਾਰਨ ਹੈ ਜੀ।